ਤੇ ਇਸ ਔਖੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਰਬੱਤ ਦਾ ਭਲਾ ਟਰਸਟ ਪਹੁੰਚੀ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਪੀ ਓਬਰਾਏ ਸਾਹਿਬ ਦਾ ਤੇ ਉਹਨਾਂ ਦੀ ਇੱਕ ਪੈਨਸ਼ਨ ਲਗਾਈ ਆ ਕਿ ਉਹਨਾਂ ਦੀ ਜ਼ਿੰਦਗੀ ਦਾ ਜਿਵੇਂ ਵੀ ਆ ਗੁਜ਼ਾਰਾ ਚੱਲ ਸਕੇ।
ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੀ ਟੀਮ ਨੇ ਆਣ ਕੇ ਇੱਕ ਤੇ ਸਾਨੂੰ ਸਹਾਰਾ ਦਿੱਤਾ ਔਰ ਸਾਡੇ ਭੈਣ ਜਿਹੜੀ ਸਾਡੀ ਭਰਜਾਈ ਆ, ਉਹਨਾਂ ਨੂੰ ਮਹੀਨੇ ਪ੍ਰਤੀ ਉਹਨਾਂ ਨੇ ਜਿਹੜੀ ਆ ਪੈਨਸ਼ਨ ਲਾਉਣ ਦਾ ਵਾਅਦਾ ਕੀਤਾ। ਅਸੀਂ ਧੰਨਵਾਦੀ ਹਾਂ ਪੂਰੇ ਪਰਿਵਾਰ ਵੱਲੋਂ, ਪੂਰੇ ਮਹੱਲੇ ਵੱਲੋਂ ਹੀ ਇਹਨਾਂ ਦਾ ਧੰਨਵਾਦ ਆ ਜੀ। ਅਸੀਂ ਭਾਜੀ ਹੁਣਾਂ ਦਾ ਵੀ ਧੰਨਵਾਦ ਕਰਦੇ ਹਾਂ। ਓਬਰਾਏ ਸਾਹਿਬ ਹੁਣਾਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਹਾਂ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੀ ਟੀਮ ਨੇ ਆਣ ਕੇ ਇੱਕ ਤੇ ਸਾਨੂੰ ਸਹਾਰਾ ਦਿੱਤਾ ਔਰ ਸਾਡੇ ਭੈਣ ਜਿਹੜੀ ਸਾਡੀ ਭਰਜਾਈ ਆ, ਉਹਨਾਂ ਨੂੰ ਮਹੀਨੇ ਪ੍ਰਤੀ ਉਹਨਾਂ ਨੇ ਜਿਹੜੀ ਆ ਪੈਨਸ਼ਨ ਲਾਉਣ ਦਾ ਵਾਅਦਾ ਕੀਤਾ ਔਰ ਅੱਜ ਵੀ ਉਹਨਾਂ ਨੇ ਚੈੱਕ ਦਿੱਤਾ ਵਾ ਤੇ ਆਂਦੇ ਵੀ ਲਗਾਤਾਰ ਅਸੀਂ ਇਹਨਾਂ ਦੀ ਹੈਲਪ ਕਰਾਂਗੇ। ਬਹੁਤ ਅਸੀਂ ਧੰਨਵਾਦੀ ਹਾਂ ਪੂਰੇ ਪਰਿਵਾਰ ਵੱਲੋਂ, ਪੂਰੇ ਮਹੱਲੇ ਵੱਲੋਂ ਹੀ ਇਹਨਾਂ ਦਾ ਧੰਨਵਾਦ ਆ ਜੀ। ਅਸੀਂ ਭਾਜੀ ਹੁਣਾਂ ਦਾ ਵੀ ਧੰਨਵਾਦ ਕਰਦੇ ਹਾਂ।
ਕੀ ਨਾਮ? ਹਾਂਜੀ, ਹੁਣ ਦੁਬਾਰਾ
ਮੇਰਾ ਸਰਪੰਚ ਜਰਨੈਲ ਸਿੰਘ ਵੱਲੋਂ ਜਿਹੜੀ ਦੁਖਦਾਈ ਘਟਨਾ ਬਹੁਤ ਵਾਪਰੀ ਹੈ ਜੀ, ਪਿੰਡ ਵੱਲੋਂ ਤੇ ਸਾਰੇ ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਟਰਸਟ ਦਾ, ਡਾਕਟਰ ਓਬਰਾਏ ਸਾਹਿਬ ਦਾ, ਜਿਨ੍ਹਾਂ ਨੇ ਦੋ ਪਰਿਵਾਰਾਂ ਦੀਆਂ ਪੰਜੀ ਪੰਜੀ ਸੌ ਪੈਨਸ਼ਨ ਹਰ ਮਹੀਨੇ ਦੇ ਵਾਸਤੇ ਲਾਤੀ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਪਿੰਡ, ਸਾਰਾ ਇਲਾਕੇ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਇਹਨਾਂ ਨੇ ਦੁਖਦਾਈ ਘਟਨਾ ਜਾਣ ਕੇ ਮਦਦ ਕੀਤੀ ਹੈ। ਡਾਕਟਰ ਓਬਰਾਏ ਸਾਹਿਬ, ਬਹੁਤ ਬਹੁਤ ਧੰਨਵਾਦ।
ਪਾਲ ਸਿੰਘ ਜੀ ਮੇਰੇ ਮਾਮਾ ਜੀ ਲੱਗਦੇ ਸੀ ਜੀ ਤੇ ਜਿਵੇਂ ਕਿ ਤੁਹਾਨੂੰ ਪਤਾ ਪਿਛਲੇ ਦੋ ਦਿਨ ਪਹਿਲਾਂ ਉਹਨਾਂ ਦਾ ਜਿਵੇਂ ਵੀ ਸਾਡੇ ਪਰਿਵਾਰ ਨਾਲ ਮਿਸ ਮਿਸ ਹੈਪਨਿੰਗ ਹੋਈ ਆ ਤੇ ਇਸ ਔਖੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਰਬੱਤ ਦਾ ਭਲਾ ਟਰਸਟ ਪਹੁੰਚੀ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸਪੀ ਓਬਰਾਏ ਸਾਹਿਬ ਦਾ, ਜਿਨ੍ਹਾਂ ਡਾਕਟਰ ਸਾਹਿਬ ਨੇ ਕਿ ਇਸ ਔਖੀ ਘੜੀ 'ਚ ਇਸ ਪਰਿਵਾਰ ਦੀ ਬਾਂਹ ਫੜੀ ਹੈ ਕਿ ਬੜੀ ਲੋਅਰ ਕਲਾਸ ਫੈਮਿਲੀ ਹੈ ਜਿਨ੍ਹਾਂ ਦਾ, ਤੇ ਉਹਨਾਂ ਦੀ ਇੱਕ ਪੈਨਸ਼ਨ ਲਗਾਈ ਆ ਕਿ ਉਹਨਾਂ ਦੀ ਜ਼ਿੰਦਗੀ ਦਾ ਜਿਵੇਂ ਵੀ ਆ ਗੁਜ਼ਾਰਾ ਚੱਲ ਸਕੇ ਚੱਲ ਸਕੇ ਤੇ ਉਹਨਾਂ ਦੀ ਇਸ ਕਦਮ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ।
ਓਬਰਾਏ ਸਾਹਿਬ ਹੁਣਾਂ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਹਾਂ, ਕਿਉਂਕਿ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੀ ਟੀਮ ਨੇ ਆਣ ਕੇ ਇੱਕ ਤੇ ਸਾਨੂੰ ਸਹਾਰਾ ਦਿੱਤਾ ਔਰ ਸਾਡੇ ਭੈਣ ਜਿਹੜੀ ਸਾਡੀ ਭਰਜਾਈ ਆ, ਉਹਨਾਂ ਨੂੰ ਮਹੀਨੇ ਪ੍ਰਤੀ ਉਹਨਾਂ ਨੇ ਜਿਹੜੀ ਆ ਪੈਨਸ਼ਨ ਲਾਉਣ ਦਾ ਵਾਅਦਾ ਕੀਤਾ ਔਰ ਅੱਜ ਵੀ ਉਹਨਾਂ ਨੇ ਚੈੱਕ ਦਿੱਤਾ ਵਾ ਤੇ ਆਂਦੇ ਵੀ ਲਗਾਤਾਰ ਅਸੀਂ ਇਹਨਾਂ ਦੀ ਹੈਲਪ ਕਰਾਂਗੇ। ਬਹੁਤ ਅਸੀਂ ਧੰਨਵਾਦੀ ਹਾਂ ਪੂਰੇ ਪਰਿਵਾਰ ਵੱਲੋਂ, ਪੂਰੇ ਮਹੱਲੇ ਵੱਲੋਂ ਹੀ ਇਹਨਾਂ ਦਾ ਧੰਨਵਾਦ ਆ ਜੀ। ਅਸੀਂ ਭਾਜੀ ਹੁਣਾਂ ਦਾ ਵੀ ਧੰਨਵਾਦ ਕਰਦੇ ਹਾਂ।
ਕੀ ਨਾਮ? ਹਾਂਜੀ, ਹੁਣ ਦੁਬਾਰਾ।
ਮੇਰਾ ਸਰਪੰਚ ਜਰਨੈਲ ਸਿੰਘ ਵੱਲੋਂ ਜਿਹੜੀ ਦੁਖਦਾਈ ਘਟਨਾ ਬਹੁਤ ਵਾਪਰੀ ਹੈ ਜੀ, ਪਿੰਡ ਵੱਲੋਂ ਤੇ ਸਾਰੇ ਇਲਾਕੇ ਵੱਲੋਂ ਧੰਨਵਾਦ ਕਰਦੇ ਹਾਂ ਸਰਬੱਤ ਭਲਾ ਟਰਸਟ ਦਾ, ਡਾਕਟਰ ਓਬਰਾਏ ਸਾਹਿਬ ਦਾ, ਜਿਨ੍ਹਾਂ ਨੇ ਦੋ ਪਰਿਵਾਰਾਂ ਦੀਆਂ ਪੰਜੀ ਪੰਜੀ ਸੌ ਪੈਨਸ਼ਨ ਹਰ ਮਹੀਨੇ ਦੇ ਵਾਸਤੇ ਲਾਤੀ ਹੈ ਜੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਰੇ ਪਿੰਡ, ਸਾਰਾ ਇਲਾਕੇ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜਾ ਇਹਨਾਂ ਨੇ ਦੁਖਦਾਈ ਘਟਨਾ ਜਾਣ ਕੇ ਮਦਦ ਕੀਤੀ ਆ। ਡਾਕਟਰ ਓਬਰਾਏ ਸਾਹਿਬ, ਬਹੁਤ ਬਹੁਤ ਧੰਨਵਾਦ।
ਪਾਲ ਸਿੰਘ ਜੀ ਮੇਰੇ ਮਾਮਾ ਜੀ ਲੱਗਦੇ ਸੀ ਜੀ, ਅਤੇ ਜਿਵੇਂ ਕਿ ਤੁਹਾਨੂੰ ਪਤਾ ਪਿਛਲੇ ਦੋ ਦਿਨ ਪਹਿਲਾਂ ਉਹਨਾਂ ਦਾ ਜਿਵੇਂ ਵੀ ਸਾਡੇ ਪਰਿਵਾਰ ਨਾਲ ਮਿਸ ਮਿਸ ਹੈਪਨਿੰਗ ਹੋਈ ਆ, ਅਤੇ ਇਸ ਔਖੀ ਘੜੀ ਦੇ ਵਿੱਚ ਸਾਡੇ ਕੋਲ ਇੱਥੇ ਸਰਬੱਤ ਦਾ ਭਲਾ ਟਰਸਟ ਪਹੁੰਚੀ ਆ, ਅਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਐਸ ਪੀ ਓਬਰਾਏ ਸਾਹਿਬ ਦਾ, ਜਿਨ੍ਹਾਂ ਡਾਕਟਰ ਸਾਹਿਬ ਨੇ ਕਿ ਇਸ ਔਖੀ ਘੜੀ 'ਚ ਇਸ ਪਰਿਵਾਰ ਦੀ ਬਾਂਹ ਫੜੀ ਹੈ ਕਿ ਬੜੀ ਲੋਅਰ ਕਲਾਸ ਫੈਮਿਲੀ ਹੈ ਜਿਨ੍ਹਾਂ ਦਾ, ਅਤੇ ਉਹਨਾਂ ਦੀ ਇੱਕ ਪੈਨਸ਼ਨ ਲਗਾਈ ਹੈ ਕਿ ਉਹਨਾਂ ਦੀ ਜ਼ਿੰਦਗੀ ਦਾ ਜਿਵੇਂ ਵੀ ਆ ਗੁਜ਼ਾਰਾ ਚੱਲ ਸਕੇ ਚੱਲ ਸਕੇ, ਅਤੇ ਉਹਨਾਂ ਦੀ ਇਸ ਕਦਮ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰਿਵਾਰ ਵੱਲੋਂ।